ਨਹੀਂ, ਐਗਰੀਮੈਂਟ ਦੇ ਨਹੀਂ, ਜਿੱਦੇ ਲੜ ਪਏ ਉਹਦੇ ਕਰ ਵੀ ਦੋ ਸਟਾਰਟ। ਮੈਂ ਪਹਿਲਾਂ ਹੀ ਧਮਕੀ ਦਿੱਤੀ ਹੋਈ ਹੈ, ਪਹਿਲਾਂ ਹੀ ਕਹਿ ਦੇਣ ਵੀ ਲੜਨਾ ਨਹੀਂ ਮੇਰੇ ਨਾਲ, ਵੀ ਹੁਣ ਟ੍ਰੈਂਡ ਚੱਲ ਪਿਆ ਵਾ।
ਅੱਛਾ।
ਅੱਜ ਕੱਲ੍ਹ ਸੁਰ ਹੈ ਕਿਹਦੇ ਕੋਲੇ? ਜਿਹਦੇ ਕੋਲੇ ਸੁਰ ਆ ਉਹਦੇ ਕੋਲੇ ਬਾਜਾ ਹੈ ਨਹੀਂ, ਜਿਹਦੇ ਕੋਲੇ ਬਾਜਾ ਉਹਦੇ ਕੋਲੇ ਸੁਰ ਹੈ ਨਹੀਂ।
ਹਾਂ।
ਜ਼ਮਾਨਾ ਤਾਂ ਬੌਂਗਿਆਂ ਦਾ।
ਤੁਹਾਡੇ ਤੇ ਵੀ ਕਦੇ ਇਸ ਚੀਜ਼ ਦਾ ਪ੍ਰੈਸ਼ਰ ਰਿਹਾ ਵੀ ਜਿਵੇਂ ਕਲਾਕਾਰ ਗਾਇਕੀ ਚ ਆਉਣ ਤੋਂ ਬਾਅਦ ਦੂਜਾ ਵਿਆਹ ਕਰਾ ਲੈਂਦੇ ਆ?
ਕਲਾਕਾਰ ਰੱਖਣ ਨੂੰ ਤਾਂ ਤਿੰਨ ਤਿੰਨ ਰੱਖੀ ਫਿਰਦੇ ਆ, ਠੀਕ ਨਹੀਂ ਗੱਲ? ਤਿੰਨ ਤਿੰਨ ਵੀ ਰੱਖੀਆਂ ਹੋਈਆਂ ਕਈਆਂ ਦੀਆਂ। ਇਹ ਇਹ 'ਚ ਵੀ ਇੱਕ ਮਾੜੀ ਆਦਤ ਆ, ਇਹਦੇ ਕੋਲੇ ਫੋਨ ਹੋਣ ਦੇ ਬਾਵਜੂਦ ਵੀ ਇਹ ਸੰਦੀਪ ਵੀਰੇ ਫੋਨ ਨਹੀਂ ਚੱਕਦੀ ਇਹ।
ਅੱਛਾ।
ਤੇ ਜਦੋਂ ਕਿਤੇ ਲੋੜ ਪੈਂਦੀ ਆ ਨਾ, ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਨੰਬਰ ਹੁੰਦੇ ਆ, ਉਹਨਾਂ ਦੇ ਵਿੱਚੋਂ ਇੱਕ ਵੀ ਨਹੀਂ ਲੱਗਦਾ।
ਤੁਹਾਡੇ ਮਨ ਦੇ ਵਿੱਚ ਵੀ ਆਇਆ ਵੀ ਫਿਰ ਕਦੇ ਮੈਂ ਸੋਲੋ ਗਾਲਾਂ ਜਾਂ Harjit Sidhu ਨੇ ਐਗਰੀਮੈਂਟ ਜੇ ਵਾਲੀ ਗੱਲ ਕਰਕੇ ਤੁਹਾਨੂੰ ਦੱਬ ਲੈਂਦੇ?
ਨਹੀਂ, ਐਗਰੀਮੈਂਟ ਦੇ ਨਹੀਂ, ਜਿੱਦੇ ਲੜ ਪਏ ਉਹਦੇ ਕਰ ਵੀ ਦੋ ਸਟਾਰਟ। ਮੈਂ ਪਹਿਲਾਂ ਹੀ ਧਮਕੀ ਦਿੱਤੀ ਹੋਈ ਹੈ,
ਅੱਛਾ, ਧਮਕੀ ਆ ਤਾਂ ਔਨ ਰਿਕਾਰਡ ਹੋ ਗਿਆ ਹੁਣ।
ਆਹੋ, ਨਹੀਂ ਨਹੀਂ।
ਮੈਂ ਪਹਿਲਾਂ ਹੀ ਕਹਿ ਦੇਣ ਵੀ ਲੜਨਾ ਨਹੀਂ ਮੇਰੇ ਨਾਲ, ਵੀ ਹੁਣ ਟ੍ਰੈਂਡ ਚੱਲ ਪਿਆ ਵਾ।
ਅੱਛਾ। ਅੱਛਾ।
ਇਹ ਆਹੋ, ਇਹ ਇਹੀ ਗੱਲ ਹੋ ਗਈ ਹੁਣ। ਦੇਖੋ ਇਹ
ਹਾਂਜੀ
ਨਹੀਂ, ਜਿਵੇਂ ਹੁਣ ਨਾਰੀ ਜਾਗਰੂਕ ਹੋ ਗਈ ਹੁਣ।
ਨਹੀਂ ਕਹਿ ਇਹ ਇਹ ਕਹਿ ਦਿੰਦੀ ਹੁੰਦੀ ਹੈ ਇਸ ਗੱਲ ਦਾ। ਕਦੇ ਕਦੇ ਨਾ ਅਸੀਂ ਕਦੇ ਕਦੇ ਅਸੀਂ ਬਹੁਤ ਲੜ ਪੈਂਦੇ ਆ, ਐਵੇਂ ਅਸੀਂ ਕਹੀਏ ਇਸ ਗੱਲ ਦਾ, ਕਦੇ ਕਦੇ ਅਸੀਂ ਬਹੁਤ ਲੜਦੇ ਆ। ਇਹਨਾਂ ਇਹਨਾਂ ਦਾ ਬ੍ਰਦਰ ਆ ਅਮਰਿੰਦਰ, ਜਾਂ ਇਹਨਾਂ ਦੀ ਮਾਤਾ ਜੀ ਬਹੁਤ ਚੰਗੇ ਆ ਉਹ, ਤੇ ਉਹ ਉਹ ਕਹਿੰਦੇ ਹੁੰਦੇ ਆ ਵੀ ਤੁਸੀਂ ਲੜੋ ਚਾਹੇ ਜਿੱਦਾਂ ਮਰਜ਼ੀ ਹੈ ਇਸ ਗੱਲ ਦਾ, ਪਰ ਕੰਮ ਤੁਸੀਂ ਉੱਥੇ ਹੀ ਕਰਨਾ।
ਹੂੰ।
ਹਾਂਜੀ।
ਹਾਂ।
ਠੀਕ ਨਹੀਂ ਗੱਲ? ਵੀ ਜਦੋਂ ਜਿੱਦਾਂ ਇੱਕ ਬੰਦੇ ਦੇ ਨਾਲ ਹੀ ਰਲ ਕੇ ਕੰਮ ਕੀਤਾ।
ਨਹੀਂ, ਲੜਾਈ ਕਿਹੜੀ ਗੱਲ ਦੀ ਹੁੰਦੀ ਹੈ ਵੀ ਲੜਾਈ?
ਲੜਾਈ ਲੜਾਈ ਸਾਡੀ ਕਿਸੇ ਕਿਸੇ ਆਪਣੇ ਸੂਟਾਂ ਵਗੈਰਾ ਵਗੈਰਾ ਨਹੀਂ ਹੁੰਦੀ ਹੈ ਨਾ, ਨਾ ਕੋਈ ਪੈਸੇ ਪਿੱਛੋਂ ਦੀ, ਨਾ ਕੋਈ ਪੇਮੈਂਟ ਆ ਮੈਂ ਦਿੰਦਾ।
ਸੂਟਾਂ ਵਗੈਰਾ ਤੋਂ ਕਈ ਵਾਰੀ। ਹਾਂਜੀ ਹਾਂਜੀ ਬਿਲਕੁਲ।
ਇਹਨਾਂ ਨੂੰ ਪਤਾ ਹੋਵੇ ਜੋ ਦੇਣੀ ਆਪਾਂ ਪੇਮੈਂਟ ਉਹਨਾਂ ਨੂੰ, ਇਹਨਾਂ ਨੂੰ ਬਿਲਕੁਲ ਉੱਤੇ ਸਟੇਜ ਦੇ ਉੱਤੇ ਪੇਮੈਂਟ ਦੇ ਦੇਈਦੀ ਹੈ ਨਾ।
ਹਾਂ।
ਕੰਮ ਕਰੀਦਾ, ਰੂਹ ਦਰ ਨਾਲ ਕਰੀਦਾ, ਸਾਰਾ ਕੁਝ ਬਹੁਤ ਵਧੀਆ ਹੁੰਦਾ ਇਸ ਗੱਲ ਦਾ।
ਹੂੰ।
ਲੜਾਈ ਹੁੰਦੀ ਆ ਜਦੋਂ ਮੈਂ, ਮੇਰੀ ਸ਼ੁਰੂ ਤੋਂ ਆਦਤ ਆ ਵੀ ਮੈਂ ਕੰਪਰੋਮਾਈਜ਼ ਨਹੀਂ ਗਾਇਕੀ ਦੇ ਵਿੱਚ ਕਰਦਾ, ਨਾ ਮੈਂ ਮਜੀਸ਼ੀਅਨ ਵਗੈਰਾ ਨਾ ਕਰਦਾ। ਮੈਂ ਕਹਿੰਦਾ ਯਾਰ ਤੁਸੀਂ ਪੈਸੇ ਲੈਂਦੇ ਹੋ, ਤੁਸੀਂ ਕੰਮ ਕਰੋ, ਪੂਰਾ ਦੇਹ ਮਾਰ ਕੇ ਕੰਮ ਕਰੋ, ਅਗਲਿਆਂ ਨੂੰ ਪਤਾ ਲੱਗੇ ਇਸ ਗੱਲ ਦਾ।
ਹੂੰ।
ਆਪਾਂ ਉਹ ਗਾਇਕ ਹਾਂ ਆਪਣਾ ਸ਼ੁਰੂ ਤੋਂ ਦੇਖੋ, ਇਹਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਆਪਣੇ ਸੰਦੀਪ ਵੀਰ, ਉਹੀ ਮਜੀਸ਼ੀਅਨ ਤੁਰੇ ਆਉਂਦੇ, ਕੁੜੀਆਂ ਚੇਂਜ ਹੋਈਆਂ, ਮਜੀਸ਼ੀਅਨਾਂ ਨੂੰ ਵੀ ਪਤਾ ਇਸ ਗੱਲ ਦਾ, ਕਿਉਂਕਿ ਬੰਦੇ ਨੂੰ ਕੰਮ ਕਰਕੇ ਦਿਓ।
ਹੂੰ। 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 ਅੱਛਾ।
ਠੀਕ ਨਹੀਂ ਗੱਲ? ਜਦੋਂ ਮੈਂ ਇਹਨਾਂ ਨੂੰ ਕਹਿ ਕੇ ਪਤਾ ਤੂੰ ਨਹੀਂ, ਤੂੰ ਇੱਥੋਂ ਐ ਸੁਰ ਨਹੀਂ ਲਾਈ, ਆਹ ਸੁਰ ਨਹੀਂ ਲਾਈ, ਠੀਕ ਨਹੀਂ ਗੱਲ?
ਅੱਛਾ।
ਇਹ ਕਹਿੰਦੀ ਨਹੀਂ ਐ ਨਹੀਂ, ਐ ਕਰਨਾ ਸੀ, ਉਹ ਐ ਵਧੀਆ ਲੱਗਣੀ ਸੀ, ਐ ਕਰਨਾ ਸੀ। ਬਸ ਇਹਨਾਂ ਗੱਲਾਂ ਤੋਂ ਹੁੰਦੀ ਆ, ਜਾਣੀ ਗਾਇਕੀ ਪਿੱਛੇ ਲੜਾਈ ਹੁੰਦੀ ਆ, ਉਹ ਨਹੀਂ।
ਅੱਛਾ।
ਹਾਂ, ਸੁਰਾਂ ਦੀ ਲੜਾਈ ਆ ਮਤਲਬ, ਓਦਾਂ
ਨਹੀਂ ਪਰ ਸ-
ਸੁਰਾਂ ਦੀ ਲੜਾਈ ਆ
ਨਹੀਂ।
ਅੱਛਾ, ਜਿਵੇਂ ਕਈ ਵਾਰੀ।
ਸਾਡੀ, ਸੁਰਾਂ ਦੀ, ਤੇ ਇਹ ਕਿਸੇ 'ਚ ਹੁੰਦੀ ਨਹੀਂ ਹੋਣੀ।
ਹਾਂ,
ਹਾਂਜੀ ਹਾਂਜੀ।
ਇਹ ਵੀ ਗੱਲ ਨਾਲ ਨਾ, ਅੱਜ ਕੱਲ੍ਹ ਸੁਰ ਹੈ ਕਿਹਦੇ ਕੋਲੇ?
ਬਿਲਕੁਲ।
ਜਿਹਦੇ ਕੋਲੇ ਸੁਰ ਆ ਉਹਦੇ ਕੋਲੇ ਬਾਜਾ ਹੈ ਨਹੀਂ, ਜਿਹਦੇ ਕੋਲੇ ਬਾਜਾ ਉਹਦੇ ਕੋਲੇ ਸੁਰ ਹੈ ਨਹੀਂ।
ਹਾਂ।
ਜ਼ਮਾਨਾ ਤਾਂ ਬੌਂਗਿਆਂ ਦਾ।
ਨਹੀਂ, ਆ ਵੀ ਗੱਲ ਸਹੀ ਹੈ, ਪਰ ਜਦੋਂ ਸੁਰਾਂ ਦੀ ਲੜਾਈ ਹੁੰਦੀ ਹੈ ਕਈ ਵਾਰੀ ਵੇਖਣ ਵਾਲੇ ਨਹੀਂ ਕਹਿੰਦੇ ਵੀ ਯਾਰ ਜੇ ਤੁਸੀਂ ਕੋਈ ਨਹੀਂ ਪੰਜ ਮਿੰਟ ਖਾੜਾ ਖੂੜਾ ਰੋਕ ਲਓ ਤੇ?
ਹੂੰ ਨਹੀਂ, ਉਹ ਉਦੋਂ ਅਸੀਂ ਕਰਦੇ ਹੀ ਨਹੀਂ।
ਅੱਛਾ।
ਉਹ ਉਹ ਪਤਾ ਅਸੀਂ ਕਰਦੇ ਬਾਅਦ ਦੇ ਵਿੱਚ ਆ।
ਅੱਛਾ।
ਹਾਂ, ਜਦੋਂ ਪ੍ਰੋਗਰਾਮ ਖਤਮ ਹੋ ਜਾਂਦਾ ਫਿਰ ਮੈਂ ਇਹਨੂੰ ਦੱਸਣ ਲੱਗਦਾ ਵੀ ਉੱਥੇ ਤੂੰ ਗਲਤ ਸੀਗੀ, ਤੂੰ ਐਂ ਕਰਨਾ ਸੀ, ਤੈਨੂੰ ਮੈਂ ਐਂ ਸਮਝਾਇਆ ਸੀ।
ਹਾਂ।
ਤੇ ਇਹ ਕਹਿੰਦੀ ਆ ਵੀ ਤੂੰ ਮੈਨੂੰ ਥੋੜ੍ਹਾ ਜਿਹਾ ਟਾਈਮ ਦੋ ਘੰਟੇ ਠਹਿਰ ਕੇ ਦੱਸਿਆ ਕਰ, ਤੂੰ ਤਾਂ ਉਤਰਨ ਸਾਰ, ਹਾਂ ਵੀ ਤੂੰ ਤਾਂ ਉਤਰਨ ਸਾਰ ਮੇਰੇ ਗਲ ਪੈ ਜਾਂਦਾ, ਵੀ ਬੰਦੇ ਦਾ ਮੂਡ ਉਹੋ ਜਿਹਾ ਹੁੰਦਾ ਹਨਾ।
ਮੈਂ ਇਹੀ ਕਹਿੰਦੀ ਹਾਂ, ਸਹੀ ਗੱਲ। ਅਹ
ਹਾਂ, ਸਹੀ ਗੱਲ ਆ।
ਹਾਂਜੀ ਹਾਂ,
ਤੇ ਤੁਸੀਂ ਪਰ ਤੁਹਾਨੂੰ ਐ ਹੁੰਦਾ ਵੀ ਚਲੋ ਪ੍ਰੋਗਰਾਮ ਵਧੀਆ ਹੋਵੇ।
ਪ੍ਰੋਗਰਾਮ ਵਧੀਆ।
ਨਹੀਂ, ਮੈਨੂੰ ਏਦਾਂ ਹੁੰਦਾ ਵੀ ਥੋੜਾ ਤਰੀਕੇ ਨਾਲ ਸਮਝਾ ਦਿਆ ਕਰੋ ਹਨਾ, ਗੁੱਸੇ ਨਾਲ ਨਹੀਂ।
ਅੱਛਾ, ਇਹ ਭੱਜ ਕੇ ਪੈਂਦੇ।
ਭੱਜ ਕੇ ਪੈਂਦੇ ਹੋ ਤੁਸੀਂ?
ਨਹੀਂ ਭੱਜ ਕੇ ਤਾਂ ਮੇਰੀ ਉਹ
ਹਾਂ, ਨਹੀਂ, ਮੈਂ ਸਮਝ ਛੇਤੀ ਜਾਂਦੀ ਹੁੰਦੀ ਆ, ਜਿਹੜੀ ਗੱਲ ਦਾ ਨਹੀਂ ਪਤਾ, ਪਰ ਮੈਂ ਕਹਿੰਦੀ ਹਾਂ ਤਰੀਕੇ ਨਾਲ ਸਮਝਾਓ ਥੋੜਾ।
ਹਾਂ, ਸਹੀ ਗੱਲ ਹੈ।
ਇਹ ਮੈਨੂੰ ਪਤਾ ਨਹੀਂ ਇਸ ਗੱਲ ਦਾ ਕਿਉਂ ਕਹਿੰਦੇ, ਇਹ ਵੀ ਕਹਿੰਦੀ ਹੁੰਦੀ ਹੈ, ਮੇਰੀ ਵਾਈਫ ਵੀ ਕਹਿੰਦੀ ਹੁੰਦੀ ਹੈ ਮੈਨੂੰ, ਵਾ ਬੋਲੀ ਤੁਹਾਡੀ ਬੋਲੀ।
ਅੱਛਾ।
ਮੈਂ ਕਿਹਾ ਯਾਰ ਵੀ ਮੈਂ ਕੀ ਬੋਲਦਾ, ਮਾੜਾ ਤਾਂ ਨਹੀਂ ਬੋਲਦਾ, ਮੈਂ ਜੇ ਕੁਝ ਸਮਝਾਉਣਾ ਇਸ ਗੱਲ ਦਾ ਤਾਂ ਮੈਂ ਮੈਂ ਪਿਆ- ਹੁਣ ਬੋਲੀ ਇਹੋ ਜਿਹੀ ਆ ਜੀ, ਹੁਣ ਬੋਲੀ ਗਲਾ ਬੇਸ ਉਹ ਬਣਿਆ ਹੋਇਆ, ਬੰਦੇ ਨੂੰ ਤਾਂ ਲੱਗਦਾ ਵੀ ਬੰਦਾ ਪਤਾ ਨਹੀਂ
ਹੂੰ। ਹਾਂ,
ਵੀ ਭੱਜ ਕੇ ਪੈਂਦਾ।
ਵੀ ਭੱਜ ਕੇ ਪੈਂਦਾ ਜਾਂ ਬੰਦਾ ਗੁੱਸੇ 'ਚ ਬੋਲਦਾ। ਭਾਜੀ ਉਹ ਉਹ ਬਣਿਆ ਹੋਇਆ ਬੇਸ, ਬੇਸ ਜਿਹਾ ਬਣਿਆ ਹੋਇਆ ਉਹ ਹਨਾ।
ਬੇਸ ਜਿਹਾ ਬਣਿਆ ਹੋਇਆ। ਤੇ ਮੈਂ ਕਿਤੇ ਉਹ ਕਹਿੰਦੇ ਹੁੰਦੇ ਮਾਰ ਮਾਰ ਕੇ ਰਿੰਗਾ ਨਾ ਕਰ ਤੰਗ ਕੁਰੇ, ਇਹ ਕਿਹੜਾ ਕਰਦੇ ਆ ਨਾ ਤੁਸੀਂ ਕਹਿੰਦੇ?
ਨਹੀਂ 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 ਨਹੀਂ, ਉਹ ਤਾਂ ਗਾਣਾ ਸੇਮੇ ਭਾਈ ਦਾ ਗਾਣਾ ਬਹੁਤ ਸਰੋਤੇ ਨੇ ਪਿਆਰ ਦਿੱਤਾ ਸੀ।
ਅੱਛਾ, ਸੇਮਾ ਬਾਈ ਹੁਣਾਂ ਦੀ ਗੱਲ ਵੀ ਮੈਂ ਜ਼ਿਕਰ ਇੱਥੇ ਖਾਸ ਤੌਰ ਤੇ ਕਰਦਾ। ਮੈਨੂੰ ਉਹ ਕਈ ਨਾ ਲੋਕ ਕਹਿ ਦਿੰਦੇ ਆ ਵੀ ਗੀਤਕਾਰ ਦਾ ਤੁਸੀਂ ਜ਼ਿਕਰ ਨਹੀਂ ਕਰਦੇ। ਅੱਜ ਦੀ ਤੁਹਾਨੂੰ ਘਟਨਾ ਦੱਸ ਦਿੰਦਾ। ਅੱਜ ਮੈਂ ਜਦੋਂ ਆਈ ਜਾਂਦਾ ਸੀ ਤੇ ਉੱਥੇ ਸੁਖਪਾਲ ਸੁੱਖ ਜੀ ਮਿਊਜ਼ਿਕ ਡਾਇਰੈਕਟਰ ਤੇ ਜੋਇਆ ਅਤਲ ਭਾਜੀ ਮਿਲ ਗਏ, ਤੇ ਮੈਂ ਉਹਨਾਂ ਨੂੰ ਗੱਲ ਕਰ ਲੱਗਾ ਪਿਆ।
ਹੂੰ ਹੂੰ।
ਮੈਂ ਕਿਹਾ ਯਾਰ ਭਾਜੀ, ਮੈਂ ਤੁਹਾਡੇ ਜਿੰਨੇ ਕੁ ਪੁਰਾਣੇ ਗਾਣੇ ਸੁਣੇ ਨਾ, ਉਹ ਡੱਬੀ ਤੇ ਗਾਇਕ ਦੀ ਫੋਟੋ ਵੀ ਆ, ਗੀਤਕਾਰ ਦੀ ਵੀ ਆ, ਸੰਗੀਤਕਾਰ ਦੀ ਵੀ ਨਹੀਂ।
ਹਾਂਜੀ
ਉਹ ਕਹਿੰਦੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਸਾਡੀ ਭਾਵੇਂ ਨਾ ਹੋਵੇ, ਗੀਤਕਾਰ ਦੀ ਹੋਣੀ ਚਾਹੀਦੀ ਹੈ, ਵੀ ਕਿ ਗਾਇਕ ਦਾ ਤਾਂ ਨਾਮ ਬਣ ਗਿਆ ਕਿਉਂਕਿ ਸਭ ਤੋਂ ਪਹਿਲਾਂ ਗੀਤਕਾਰ ਆ।
ਹਾਂਜੀ ਹਾਂਜੀ ਹਾਂ ਬਿਲਕੁਲ
ਤਾਂ ਸੇਮਾ ਭਾਜੀ ਦੀ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜਾ ਰੋਲ ਸੀਗਾ ਜਾਂ ਕਿਹੜੀਆਂ ਸਲਾਹਾਂ ਕਰਦੇ ਹੁੰਦੇ ਸੀ? ਕਿਉਂਕਿ ਹਰ ਵਾਰੀ ਤੁਹਾਡੀ ਐਲਬਮ ਦੇ ਵਿੱਚ ਉਹਨਾਂ ਦੇ ਗੀਤ ਹੋਣੇ, ਤਾਂ ਕਿਉਂਕਿ ਜ਼ਮਾਨਾ ਬਦਲਦਾ ਤਾਂ ਫਿਰ ਕਈ ਵਾਰੀ ਮਨ ਵੀ ਫਿੱਕਾ ਪੈ ਜਾਂਦਾ।
ਬਿਲਕੁਲ। ਉਹਨਾਂ ਦਾ ਉਹਨਾਂ ਦਾ ਦ- ਜਿਹੜਾ ਦਿੱਤਾ ਦੇਣ ਆ ਨਾ, ਉਹ ਮੈਂ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ।
ਹੂੰ।
ਉਹ ਬੰਦੇ ਬੜੇ ਬਹੁਤ ਨਹੀਂ ਬਹੁਤ ਨਾਈਸ ਪਰਸਨ ਸੀ ਉਹ ਦੁਨੀਆ ਦੇ ਵਿੱਚ ਹੁਣ।